ਹਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰ ਰਹੇ ਹਾਂ ਮਾਲਵੇ ਦੇ ਸ਼ੌਂਕੀ ਜੱਟ ਪੀਬੀ ਇਕੱਤੀ ਵਾਲੇ। ਫਿਲਹਾਲ ਤੁਸੀਂ ਠੀਕ ਠਾਕ ਹੋਵੋਗੇ।
ਗੱਪ ਨਹੀਂ ਮਾਰਦਾ ਯਾਰ।
ਤੇ ਅੱਜ ਆਪਾਂ ਖੇਤ ਦੂਜੇ ਮੋਟਰ ਪਾਉਣ ਗਏ ਸੀ, ਮੋਟਰ ਹੋ ਗਈ ਸੀ ਖਰਾਬ ਆਪਣੀ, ਤੇ ਉਹ ਆਪਾਂ ਪਾਈ ਜਾਂਦੇ ਹਾਂ ਖੇਤ।
ਚੱਲ ਚੱਕੀ ਖੜੀ। ਚੱਲ ਬਈ,
ਇੱਧਰ ਸਾਡਾ ਮਿਸਤਰੀ ਸੀਤਾ ਦਸ ਫੁੱਟੇ ਘੜੂਕੇ ਨਾਲ ਵੀਹ ਫੁੱਟ ਡਰਾਵਰੀ ਪਾਉਂਦੇ ਆ ਆਪਾਂ, ਤੇ ਇਹ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਪਾਉਂਦੇ ਆ।
ਦਸ ਫੁੱਟ ਕੜੂਕੇ ਨਾਲ ਵੀਹ ਫੁੱਟ ਦਾ ਆਉਣ ਦੇ ਬਈ।
ਇੱਧਰ ਆਪਣਾ ਵੱਡਾ ਬਾਈ ਕੀਰਾ, ਉਹ ਘੜੂਕੇ ਦੇ ਲਾਇਆ ਹੋਇਆ। ਇੱਧਰ ਦਰਸ਼ਨ ਤੇ ਉਧਰ ਚਾਚਾ ਬੈਠਾ ਸਾਡਾ। ਦਿਖਾਉਂਦੇ ਆ ਤੁਹਾਨੂੰ ਵੀ ਦਸ ਫੁੱਟੇ ਘੜੂਕੇ ਤੇ ਵੀਹ ਫੁੱਟ ਡਰਾਵਰੀ ਕਿਹੜੇ ਹਿਸਾਬ ਨਾਲ ਪਾਉਣੇ ਆ ਗੇੜੀ ਵਾਲੇ ਤੇ।
ਲਿਆਓ ਬਈ ਜਾ ਕੇ ਉਹ
ਲਾਓ ਲਵੇ,
ਲਾਓ ਲਾਓ।
ਹਿੰਮਤ ਨਾਲ ਕਰਾਂ।
ਲਾ ਲਾ ਦਰਸ਼ਨ ਲਵੇ ਲਾ ਬਾਈ ਸੀਤੇ।
ਹਾਂ ਬਈ,
ਇੱਕ ਆਹ ਕੱਟ ਹੈ ਤਾਰ ਤੇ ਬਾਈ, ਇਹਦੇ ਚੇਪੀ ਮਾ
ਉਹ ਤਾਂਬਾ ਤਾਂ ਨਹੀਂ ਨੰਗਾ ਐ, ਦੇਖੀ ਮਾੜਾ ਜਿਹਾ।
ਨਾ ਤਾਂਬਾ ਨਹੀਂ ਨੰਗਾ ਹੈਗਾ, ਵੈਸੇ ਹੀ
ਬਸ ਠੀਕ ਹੈ,
ਆਹੀ ਤਾਂ ਜੇਪੀ ਤੂੰ
ਕੱਟ ਹੈਗਾ ਤੇ ਉਹ
ਠੀਕ ਹੈ,
ਲਾ ਲਿਆ ਕਰ ਚਾਚਾ।
ਕਾੜੀ ਹੋਈ ਕਰਕੇ।
ਠੀਕ ਹੈ, ਠੀਕ ਹੈ।
ਤੇ ਇਹ ਤੇ ਲਾ ਵੀਰ ਬਣ ਕੇ ਚੇਪੀ ਮੜੀ ਜੀ, ਬਸ ਲਾ ਨਾ ਲਾ ਨਾ ਉੱਤੋਂ ਨਾ ਲਾ ਇਹਨੂੰ,
ਇੱਕ ਹੀ ਪੈਂਚਰ ਬਣਾਉਣੀ ਘਮਾਉਣਾ
ਚੱਕ ਉਹਨੂੰ ਇੱਧਰ ਕਰ ਮੜੀ ਜੀ।
ਆ ਚੱਕੀ ਬਈ, ਚਕਾਈ ਨਾ ਕਲੰਪ ਵੀ ਕੋਲ
ਆਪਾਂ ਦੇ ਬਈ ਕਲੰਪ ਇਹਦੇ
ਇਹ ਆਪਣੀ ਕਣਕ ਦੇਖੋ
ਕਿੱਥੇ ਜੇ ਸੀ ਉਹ।
ਕਿਉਂ ਕੀਰੇ ਕਿਵੇਂ ਲੱਗਦਾ ਕੰਮ ਸੈੱਟ ਲੱਗਦਾ ਹੈ?
ਵਧੀਆ, ਓਕੇ ਬਾਈ, okay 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 okay.
ਦੇਖੀਏ ਤਕਨੀਕ ਆਹ ਪਹਿਲਾਂ
ਲਿਆ ਬਾਈ,
ਕਿਹੜਾ ਨਟ ਪਾ ਦੇ, ਨਟ ਪਾ ਕੇ ਉਹ ਕਰ ਦੇ ਆ
ਇੱਕ ਕਾਸ ਦਾ ਨੇ ਢਿੱਲਾ ਹਟ ਦੂੰ।
ਇੱਕ ਹਾਂ ਟਾਈਟ ਕਰ ਦੇ ਨਾਟੇ, ਆਹ ਕਾਬਲਾ ਜਮਾ ਟਾਈਟ ਕਰ ਦੇ।
ਹੂੰ, ਇੱਕ ਜਮਾ ਨਾਲ ਲਾ ਦੇ।
ਦੇਖੋ ਜੀ ਆਪਾਂ ਪਾ ਰਿਆਂਗੇ ਦਸ ਫੁੱਟੇ ਗੇੜੀ ਨਾਲ ਵੀਹ ਫੁੱਟ ਡਰਾਈਵਰੀ।
ਢਿੱਲ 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 ਕਰ
ਸਾਰੀ ਗੱਲ ਤਜਰਬੇ ਦੀ ਹੈ।
ਚਲੋ ਜੀ,
ਦੇਖੋ ਇਸ ਤਰ੍ਹਾਂ ਵਿਚਾਲੇ ਉਹ ਕਾ ਕਲੰਪ ਦੇਖ ਲੈਣਾ ਸੀ ਤੇ ਥੱਲੇ ਵਾਲਾ ਟਾਈਟ ਹੋ ਗਿਆ ਨਾਟਾ।
ਬੰਨ ਦੇ ਤੂੰ ਲਾ। ਹਾਂ ਬਾਈ, ਨਾਲ ਲੱਗਿਆ ਹੋਇਆ।
ਇਸ ਤਰ੍ਹਾਂ ਵਿਚਾਲੇ ਆਪਾਂ ਕਲੰਪ ਲਾ ਕੇ
ਨਾਲੇ ਡੇਕਾਂ 'ਚ ਲੱਗਦੀ ਆ ਤਾਂ ਦੇਖੋ।
ਇਧਰੋਂ ਆਪਾਂ ਇੱਕ ਸਾਈਡ ਉੱਪਰ ਵਗ ਜੂ ਡਰਾਈਵਰੀ ਆਪਣੀ।
ਚੱਲ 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 ਚੱਲ, ਆ ਜਾਓ ਬਈ, ਖੋਲੀ ਕੇ ਰਹਾ ਤਾਂ ਦਿਖਾ ਕਰਾਂ ਬੈੱਡ।
ਦੇਖੋ ਜੀ ਵੀਹ ਫੁੱਟ ਡਰਾਈਵਰੀ ਆਪਣੀ,
ਆਹ ਦੇਖ ਲਓ ਭਾਈ,
ਲੈ ਬਾਈ, ਆ ਚੱਕੀ ਬਾਲਟੀ।
ਦਸ ਫੁੱਟੀ ਗੇੜੀ, ਤੇ ਇਹਦੇ ਨਾਲ ਆਪਾਂ ਪਾਉਂਦੇ ਆ।
ਲੈ ਡਬੋਈ ਕਰਾਂ ਬਾਲਟੀ।
ਨਾਲੇ ਕੱਖਾਂ ਦਾ ਘੋੜਾ ਹੀ ਇਹ।
ਹਾਂ ਚਲੋ ਜੀ,
ਆਉਣ ਦੇ ਬਾਈ ਵੀਰੇ।
ਇੱਕ ਸੌ ਸੱਠ ਫੁੱਟ ਡਰਾਵਰੀ ਪਾਈ ਆਪਾਂ ਨੇ।
ਲੈ ਫੋਨ ਇਹਨੂੰ ਫੜਾ ਦੇ, ਆ ਜਾ ਡੰਡਾ ਚਲਾ ਤੂੰ।
ਚਾਚੇ ਨੂੰ ਫੜਾ ਦੇ, ਉਹ ਵੀ ਬੋਡੀ ਨੂੰ ਪੜਦਾ।
ਨਾ ਉਹ ਕੰਮ ਉਹਦਾ ਕੰਮ। ਸੱਠ ਫੁੱਟ ਡਰਾਵਰੀ ਦੇਖੋ, ਤਜਰਬਾ ਦੇਖੋ ਇਹਨੂੰ ਕਸਣ ਦਾ। ਚਲੋ ਜੀ, ਪਹਿਲਾਂ ਕਲੰਪ ਪਾਇਆ ਤਾਂ ਚੱਕੀ, ਇੱਥੋਂ ਕਲੰਪ ਨੂੰ ਇੱਕ ਸਾਈਡ ਤੋਂ ਉੱਪਰ ਕਰਕੇ ਡਰਾਵਰੀ ਕਸੀ। ਦੇਖੋ ਦਿਮਾਗ ਦੀ ਖੇਡ ਆ ਸਾਰੀ ਇਹ।
ਹਾਂ,
ਸਾਰੀ ਖੇਡ ਦਿਮਾਗ ਦੀ ਹੈ ਇਹ।
ਚਲੋ ਜੀ,
ਦਿਮਾਗ ਦੀ ਜੀ, ਦਿਮਾਗ ਦੀ।
ਆ ਜਾ ਬਾਈ, ਤਾਰ ਫੜ ਲੈ।
ਮੇਰੀ ਸੋਟੀ ਫਸ ਗਈ ਬਾਈ ਉਹਦੇ।
ਲੈ ਛੱਡ।
ਸੋਟੀ ਸਾਲੀ ਵਿੱਚ ਫਸ ਗਈ ਸੀ ਓਏ।
ਦੇਖ ਬਈ,
ਤਾਰ ਬੰਨ ਲਈਏ।
ਹਾਂ,
ਆ ਸਾਡਾ ਚਾਚਾ ਜੀ ਬੈਠਾ ਜੀ।
ਮਿਸਤਰੀਆਂ ਦੇ ਮੁੰਡਿਆਂ ਕੋਲੇ ਦਿਮਾਗ ਹੁੰਦਾ ਭਾਈ, ਲਾ ਲੈਂਦੇ ਨੇ ਇਹ। ਹੈਂ, ਆਪਣੇ ਆਪਾਂ ਤਾਂ ਲੱਗਦੇ ਨਹੀਂ।
ਨਾ ਨਾ, ਐਂ ਕਹਿ ਵੀ ਆ ਸਾਡੇ ਚਾਚਾ ਜੀ ਨੇ ਦਿਮਾਗ ਲਿਆ।
ਆਉਣ ਦੇ,
ਲਓ ਜੀ,
ਆ ਫੜੀ ਤਾਰ ਬਈ। ਤਾਰ ਫੜੇ ਬਈ,
ਦੇਖੋ ਜੀ ਕਿਸ ਤਰ੍ਹਾਂ ਹੁਣ ਆਪਾਂ ਪ੍ਰੋਜੈਕਟ ਕਰਾਂਗੇ।
ਤਾਰ ਤਾਰ।
ਆਉਣ ਦੇ, ਆਉਣ ਦੇ, ਆਉਣ ਦੇ, ਉਹ ਤਾਂ ਕਲੰਪੀ ਲੱਗੂ।
ਕਲੰਪ ਲੱਗ ਜੂ।
ਹੂੰ
ਦੇਖੋ ਆ ਆ ਰਹੀ ਆ ਡਰਾਵਰੀ ਆਪਣੀ ਵੀਹ ਫੁੱਟੀ, ਉੱਪਰ ਤੱਕ ਨਿਗਾਹ ਮਾਰੋ। ਤੇ ਹੁਣ ਤੁਹਾਨੂੰ ਨੀਚੇ ਵੀ ਦਿਖਾਵਾਂਗੇ ਆਪਾਂ ਕੀ ਪ੍ਰੋਜੈਕਟ ਕਰਿਆ ਹੋਇਆ, ਕੀ ਪ੍ਰੋਜੈਕਟ ਕਰਦੇ ਆਪਾਂ,
ਰੋਟੀ ਉਹ ਹੋਈ ਕਿੱਥੇ? ਕੋਈ ਨਾ, ਇਹ ਤਾਂ ਉੱਥੇ ਹੀ ਰਹੂਗਾ ਜੀ। ਠੀਕ ਹੈ, ਕੋਈ ਨਾ, ਕੋਈ ਨਾ, ਇਹ ਨਾ ਟੈਨਸ਼ਨ।
ਕਿਸ ਤਰ੍ਹਾਂ ਖੜਾਵਾਂਗੇ ਇਹਨੂੰ। ਆਉਣ ਦੇ ਬਾਈ, ਆਉਣ ਦੇ ਵੀਰੇ,
ਹੜ ਖੜ ਤਾਂ ਚੱਕੀ ਮਾੜੀ ਜੀ।
ਹੌਲੀ ਹੌਲੀ ਮਾੜਾ ਉੱਪਰ ਚੱਕ, ਪੱਤੀ ਲੱਗੀ ਨਹੀਂ ਹਲੇ ਸਹੀ। ਚੱਲ
ਆਉਣ ਦੇ,
ਆਉਣ ਦੇ ਵੀਰੇ, ਬਸ ਹੱਥ ਉਂਗਲ ਦਾ ਕੱਢਦਾ ਵਿੱਚੋਂ, ਕੱਢਦਾ ਸੀ ਤੇ ਉਂਗਲ
ਆਉਣ ਦੇ, ਆਉਣ ਦੇ, ਆਉਣ ਦੇ।
ਉਂਗਲ ਕੱਢ ਲਈ
ਥੋੜੀ ਪਿੱਛੇ ਨੂੰ ਖਿੱਚ ਲੈ ਜੇ ਤੂੰ ਆਪਦੇ ਕਣੀ ਦੀ ਮੋਟਰ ਹੈ ਜੀ ਤੇ।
ਚੱਲ
ਚੱਲ ਹੁਣ ਲੱਗੂ।
ਇਹ ਚੱਲ ਲੱਗ ਗਈ, ਲੱਗ ਗਈ, ਲੱਗ ਗਈ, ਬਣੀ ਨਹੀਂ ਗੱਲ, ਤਾਹਾਂ ਚੱਕ, ਨਿਕਲਣਾ ਨਹੀਂ ਬਾਈ, ਨਿਕਲ ਗਿਆ।
ਬਾ ਕਲੰਪ ਨਿਕਲ ਜੂ। ਨਿਕਲ ਗਿਆ।
ਚਾਚਾ ਓਏ ਬੈਠੇ ਕੀ ਕਰਦਾ?
ਲੈ
ਜੋੜ ਜਾੜ ਦੇਖ ਲਿਆ ਕਰਨਾ ਤੂੰ।
ਹੁਣ ਤੈਨੂੰ ਤਾਹਾਂ ਵੀ ਚੜਾਵਾਂਗੇ ਸੱਚ, ਉਹ ਵੀ ਬਣਾ ਨਾ
ਹੋਰ ਆ ਦੇਖੋ ਜੀ, ਸਾਡਾ
ਲੈ ਫੜਾ,
ਵੀਡੀਓ ਖੜਤਾ।
ਹੁਣ ਮਿਸਤਰੀ ਵਿਚਾਰਾ ਉੱਪਰ ਜਾਏਗਾ।
ਆ ਖੋਲੀ ਦਰਸ਼ਨਾ ਕਲੰਪ ਖੋਲ,
ਆ ਬੁੱਗਾ ਹੀ ਫੜਾਈ।
ਲਿਆ ਫੜਾ ਕਰਾਂ ਬੁੱਗਾ ਜਾ।
ਬੁੱਗਾ ਜਿਹਾ ਫੜਾ ਤਾ ਉਹਨੂੰ।
ਆ ਦੇਖੋ ਵਿਚਾਰਾ ਕਿਤੇ ਕਿਤੇ ਲਟੋ ਪੀਂਗ ਹੁੰਦਾ, ਕਿਤੇ ਥੱਲੇ ਜਾਂਦਾ, ਕਿਤੇ ਤਾਹਾਂ ਜਾਂਦਾ ਜੀ।
ਆਹ ਦੇਖੋ ਕਿਤੇ ਥੱਲੇ ਜਾਂਦਾ, ਕਿਤੇ ਬਾਂਦਰ ਵਾਂਗੂ ਤਾਹਾਂ ਜਾਂਦਾ ਡਬੂਸੀ ਮਾਰ ਕੇ। ਹੁਣ ਉੱਪਰ ਬੁੱਗਾ ਕੱਸ ਕੇ ਉਹਦੇ ਵਿੱਚ ਤਾਰ ਪਾਊ, ਤਾਰ ਪਾਊ ਕਿਹੜੀ ਦੀ।
ਭੇਜੀ ਤਾਰ।
ਦੇਖੋ
ਕੱਢੀ ਨੀ
ਕਿਸ ਤਰ੍ਹਾਂ ਕਰਦਾ ਕੰਮ ਮਿਸਤਰੀ।
ਨਾਟ ਨਾ ਡਿੱਗਦੀ ਵਿੱਚ। ਕੱਢ ਦੇ, ਕੱਢ ਦੇ। ਹਾਂ
ਇਹ ਹੁਣ ਤਾਰ ਉਹਦੇ ਕੋਲੇ ਜਾਊਗੀ ਇਹ, ਤੇ ਉੱਪਰ ਬੁੱਗੇ 'ਚ ਪਾਇਆ ਆਊਗਾ।
ਚੱਲ ਬਾਈ ਵੀਰਿਆ, ਹੌਲੀ ਵੀਰੇ।
ਬਸ ਬਾਈ।
ਆ ਬੈਠਾ ਸਾਡਾ ਧੰਨਾ ਚਾਚਾ ਗਰੀਬ ਜੀ, ਗਰੀਬ ਚਾਚਾ ਜੀ।
ਧੰਨਾ ਜੱਟ। ਉਹਦਾ ਮੋਟਰ ਬੜੀ ਚੱਲੀ ਨਾ।
ਹੈਂ?
ਇੱਥੇ ਮੇਰਾ ਬਿੱਗਾ ਕਣਕ ਦਾ ਮਰ ਗਿਆ, ਘਰੇ ਦੱਸਦਾ ਕੋਈ ਮੈਨੂੰ ਬਾਣਾ ਆਇਆ ਪੂਰਾ।
ਕਿੱਦੇ ਆ ਕਿਨੇ?
ਪਹਿਲਾਂ ਪਟਿਆਲੀ
ਹੈ ਸੀ ਤੇ ਜੇ ਆਪਾਂ ਮੋਟਰ ਇਹ ਦਸ
ਚਲੋ ਜੀ। ਹਾਂ ਬਾਈ।
ਹਾਂ
ਫੁੱਟੀ ਡਰਾਈਵਰੀ ਨਾਲ ਪਾਉਣੀ, ਕਿੰਨਾ ਟਾਈਮ ਲੱਗ ਜਾਂਦਾ ਆਪਾਂ ਨੂੰ?
ਬਾਈ ਇਹ ਦੁੱਗਣਾ ਤਾਂ ਸਿੱਧਾ ਹੀ ਸੀ, ਨਾਲੇ ਖੋਲਣੀਆਂ ਪੈਂਦੀਆਂ ਕਿ ਬਾਣ ਤਾਂ ਰਮਿਆ ਪਿਆ, ਟੱਟ ਨਾਲ ਆਉਂਦਾ ਨਹੀਂ।
ਹੂੰ ਹਾਂ ਨਾ।
ਲਓ ਬਾਈ,
ਇਹ ਤਾਂ ਐ ਨਹੀਂ ਪਤਾ ਅੱਧ ਵਿਚਾਲਾ ਜਾਂ ਤੜਕੇ ਤੇ ਲੰਘ ਜਾਂਦਾ, ਹੁਣ ਹਨੇਰਾ ਹੋ ਜਾਂਦਾ।
ਹੂੰ
ਲਾ ਬਾਈ ਆ ਚੇਪੀ ਫੜਾਈ, ਮੋੜ ਤੇ ਮਾਰਦੀ।
ਲੈ ਤਾਰ ਆਉਣ ਲੱਗ
ਘੱਟੋ ਘੱਟ ਤਿੰਨ ਚਾਰ ਘੰਟੇ ਦਾ ਕੰਮ ਸੀ ਆਪਣਾ।
ਹੋਰ ਚੱਕੀ ਦਾ। ਹਾਂ ਬਾਈ ਮਾੜੀ ਜੀ।
ਯਾਰ ਜਾ ਬਾਈ ਯਾਰ, ਮੈਂ ਵੱਡੇ ਗੇਟ ਪਾ ਰੱਖੇ ਯਾਰ।
ਤੇ ਹੁਣ ਆਪਾਂ ਵੀਡੀਓ ਲੱਗਿਆ ਕਰਨ ਬੰਦ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਕਰੋ ਪ੍ਰੈਸ,
ਇਹ ਤਾਂ ਪੂਰਾ ਹੈ।
ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਹੋਰ ਮੇਰੇ ਵੀਰ ਭਾਈ ਦਾ ਕਿਸੇ ਦਾ ਭਲਾ ਹੋ ਸਕੇ ਵੀਡੀਓ ਦੇਖ ਕੇ।
ਅੱਗੇ ਤੋਂ ਜਾਣਕਾਰੀ ਲੈਣ ਲਈ
ਧੰਨਵਾਦ, ਸਤਿ ਸ੍ਰੀ ਅਕਾਲ।
ਚੱਲ ਬਾਈ, ਹੋਰ ਕਿਹੜੀ ਹੈ?
ਦੇਖਿਓ ਬਾਈ, ਦੇਖਿਓ।